ਸੰਦੀਪ, ਮੁੰਡਾ ਤੇ ਮੰਮੀ ਸਾਂਭਦੀ ਆ, ਮੈਨੂੰ ਕਿਹੜਾ ਨਹੀਂ ਪਤਾ ਲੱਗਦਾ। ਉਹ ਵੱਖਰੀ ਗੱਲ ਆ ਕਿ ਅਸੀਂ ਨਹੀਂ ਕਹਿੰਦੇ ਕੁਛ ਵੀ।
ਮੰਮੀ ਸਾਂਭਦੇ ਆ ਦਿਨੇ, ਰਾਤ ਨੂੰ ਤੇ ਮੈਨੂੰ ਸਾਂਭਣਾ ਪੈਂਦਾ ਵਾ ਨਾ, ਮੰਮੀ ਲਾਗੇ ਸੌਂਦਾ ਨਹੀਂ ਰਾਤ ਨੂੰ।
ਨਹੀਂ, ਫਿਰ ਵੀ ਆ, ਮੰਮੀ ਨੇ ਸਾਂਭਣਾ, ਤੁਸੀਂ ਕੰਮ ਕਰਨਾ ਵਾ। ਫਿਰ ਇਹ ਕਿ ਮੁੰਡਾ ਤੁਸੀਂ ਲੈ ਕੇ ਬੈਠੇ ਰਹੇ, ਫਿਰ ਕੰਮ ਕਿੰਨੇ ਕਰਨਾ?
ਆ ਜਾ ਕੇ ਸਾਰੇ ਜਣੇ ਨਾ ਮੇਰੇ ਦੁਆਲੇ ਹੋ ਜਾ ਕਰੋ, ਜੇ ਮੈਂ ਨਹੀਂ ਨਾ ਚੰਗੀ ਲੱਗਦੀ ਤੇ ਮੈਂ ਚੱਲ ਜਾਂਦੀ ਫਿਰ।
ਵੇਖ ਲਾ ਸਿੰਮੀ ਇਹਦਾ ਹਾਲ, ਫਿਰ ਕਹਿਣਾ ਕਿਹਨੂੰ ਆ? ਇਹ ਵੀ ਮੂੰਹ ਵੱਟ ਕੇ ਚੱਲ ਗਈ, ਤੂੰ ਵੀ ਚੱਲ ਜਾਏਂਗੀ। ਗੱਲ ਦੋਵਾਂ ਨੂੰ ਕਿਸੇ ਨੂੰ ਨਹੀਂ ਆਉਂਦੀ। ਕਿੱਦਾਂ ਬੁੜਬੁੜ ਕਰਦੀ ਚੱਲ ਗਈ ਆ। ਸੱਚੀਆਂ ਹੁੰਦੀਆਂ ਤੇ ਮੇਰੇ ਲਾਗੇ ਬਹਿੰਦੀਆਂ। ਇਹਨਾਂ ਨੂੰ ਇਹ ਕਿ ਇਹਨੂੰ ਕਿਹੜਾ ਪਤਾ ਲੱਗਣ ਡਿਆ ਵਾ, ਅਸੀਂ ਜੋ ਮਰਜ਼ੀ ਕਰੀ ਜਾਂਦੀਆਂ ਮੰਮੀ ਨਾਲ। ਪਤਾ ਤਾਂ ਮੈਨੂੰ ਸਾਰਾ ਲੱਗਣ ਡਿਆ। ਕੋਈ ਨਹੀਂ, ਮੈਂ ਰਹਿਣਾ ਹੀ ਆ ਹੁਣ ਇੱਥੇ, ਨਾਲੇ ਪਤਾ ਲੱਗ ਜੂਗਾ ਕਿ ਕਿੰਨਾ ਕੁ ਧਿਆਨ ਰੱਖਦੀਆਂ। ਕੋਈ ਨਹੀਂ, ਮੈਂ ਸੀਰਤ ਨੂੰ ਇੱਥੋਂ ਭੇਜ ਦਿਆ ਕਰਨਾ ਸਕੂਲ, ਫਿਰ ਵੇਖਾਂਗੀ ਨਾ ਕਿੰਨਾ ਕੁ ਧਿਆਨ ਰੱਖਦੀਆਂ।
ਇਹ ਵੀ ਬੜੀ ਚਲਾਕ ਬਣਦੀ ਆ ਆਪਣੇ ਆਪ 'ਚ। ਪਹਿਲਾਂ ਮੇਰੇ ਵੱਲ ਹੀ, ਬਾਅਦ 'ਚ ਦੀਦੀ ਨਾਲ ਡੈ ਪਈ ਗੱਲਾਂ ਕਰਨ। ਕੋਈ ਗੱਲ ਨਹੀਂ ਦੀਦੀ, ਅਸੀਂ ਉਦਾਂ ਹੀ ਕਰਾਂਗੇ ਜਿੱਦਾਂ ਤੁਸੀਂ ਕਹੋਗੇ। ਇਹ ਦੋਗਲੀ ਆ ਦੋਗਲੀ।
ਸਿੰਮੀ, ਮੈਂ ਗੱਲ ਕਰਨੀ ਸੀ ਤੁਹਾਡੇ ਦੋਵਾਂ ਨਾਲ ਤੇ ਸ- ਸੰਦੀਪ ਕੋਠੇ ਚੜ ਗਈ?
ਹਾਂਜੀ, ਉਹ ਚਲ ਗਈ, ਮੁੰਡੇ ਨੂੰ ਸਵਾਲਣ ਗਏ ਆ।
ਅੱਛਾ, ਤੇ ਚੱਲ ਤੇਰੇ ਨਾਲ ਕਰ ਲੈਨੀ ਆ। ਮੈਂ ਇਹ ਗੱਲ ਕਰਨੀ ਸੀ, ਸੰਦੀਪ ਤੇ ਜਿਹੋ ਜਿਹੀ ਹੈਗੀ ਹੈਗੀ ਆ, ਤੂੰ ਵੀ ਉਹਦੇ ਮਗਰ ਲੱਗ ਕੇ ਤੇ ਉਦਾਂ ਕਰਨ ਲੱਗ ਪਈ ਆਂ।
ਦੀਦੀ, ਮੈਂ ਕੀ ਕੀਤਾ ਵਾ?
ਤੁਸੀਂ ਮੰਮੀ ਦੇ ਨਾਲ ਚੰਗਾ ਨਹੀਂ, ਮੰਮੀ ਚੰਗਾ ਨਹੀਂ ਰੱਖਣ ਡੀਆਂ, ਚਾਰ ਨਾਲ ਰੋਟੀ ਦੇਣ ਡੇ ਤੁਸੀਂ ਉਹਨੂੰ। ਆਪਣੀ ਤੁਹਾਡੀ ਮਾਂ ਮੰਮੀ ਹੁੰਦੀ ਤੇ ਉਹਦੇ ਨਾਲ ਵੀ ਤੁਸੀਂ ਇਦਾਂ ਹੀ ਕਰਦੀਆਂ।
ਦੀਦੀ, ਆਹ ਗੱਲ ਨਹੀਂ ਆ, ਉਦੋਂ ਆਪਾਂ ਬਣਾਈ ਰਾਜਮਾਂਹ, ਮੰਮੀ ਨਹੀਂ ਖਾਣ ਡੇ ਤੇ ਦੀਦੀ ਨੇ ਦੇਤੀ ਹੋਣੀ ਚਾਰ ਨਾਲ। ਮੈਨੂੰ ਪਤਾ ਹੁੰਦਾ ਤੇ ਮੈਂ ਹੋਰ ਕੁਝ ਬਣਾ ਦਿੰਦੀ।
ਸਿੰਮੀ, ਹੁਣ ਤੂੰ ਸੱਚੀ ਨਾ ਹੋ, ਤੂੰ ਲੱਗੀ ਸੰਦੀਪ ਦੇ ਮਗਰ, ਉਹਨੇ ਤੈਨੂੰ ਬੁਰੀ ਬਣਾ ਕੇ ਆਪ ਫੇਰ ਚੰਗੀ ਭਲੀ ਹੋ ਜਾਣਾ।
ਨਹੀਂ ਦੀਦੀ, ਇਦਾਂ ਦੀ ਕੋਈ ਗੱਲ ਨਹੀਂ ਆ।
ਨਹੀਂ, ਕਿਨੂੰ ਆਂਦੇ ਆ ਘਰ 'ਚ ਰਲ ਕੇ ਰਹੋ ਤੇ ਪਿਆਰ ਵੱਧਦਾ, ਏਦਾਂ ਰੋਜ਼ ਰੋਜ਼ ਲੜਾਈ ਚੰਗੀ ਥੋੜੀ ਹੁੰਦੀ ਆ।
ਦੀਦੀ, ਤੁਸੀਂ ਦੱਸੋ, ਬਸ ਆਪਾਂ ਇੱਕ ਦਿਨ ਸ਼ਹਿਰ ਹੀ ਗਈਆਂ ਜਿੱਦਣ ਮੰਮੀ ਹੁਣੀ ਤੁਹਾਡੇ ਕੋਲ ਸੀ, ਤੇ ਉਹੀ ਗੱਲ ਨਾ ਮੰਮੀ ਨੇ ਇਹਨਾਂ ਨੂੰ ਵੀ ਦੱਸਤੀ, ਸਾਡੇ 'ਚ ਵੀ ਲੜਾਈ ਪਾਈ। ਇਹ ਕੋਈ ਗੱਲਾਂ ਚੰਗੀਆਂ ਥੋੜੀਆਂ ਵਾ।
ਪਰ ਇਹ ਨਾ ਮੰਮੀ ਨੇ ਕਿਹਾ ਸੀ ਕਿ ਚੱਲ ਮੈਨੂੰ ਨਾਲ ਲੈ ਜਾਂਦੀ ਤੇ ਕੋਈ ਨਹੀਂ ਮੈਂ ਛੇਤੀ ਪਹੁੰਚ ਜਾਣਾ ਸੀ, ਤੇ ਆਂਦੀ ਮੈਂ ਅੰਦਰ ਆ ਗਈ ਆ ਤੇ ਸੰ- ਅਹ ਸਿੰਮੀ ਸਕੂਟਰੀ ਲੈ ਕੇ ਤੇ ਚੱਲ ਗਈ ਆ।
ਦੀਦੀ, ਉਦੋਂ ਦੀ ਤੁਸੀਂ ਗੱਲ ਕਰਨ ਡੇ ਹੋ ਨਾ, ਉਦੋਂ ਵੀ ਨਹੀਂ ਮੈਨੂੰ ਪਤਾ, ਮੈਂ ਸੋਚਿਆ ਮੰਮੀ ਚਲ ਗਏ ਆ।
ਸਿੰਮੀ, ਭੋਲੀ ਨਾ ਤੂੰ ਹੁਣ ਬਣ, ਮੈਨੂੰ ਸਭ ਪਤਾ ਲੱਗਣ ਡਿਆ ਕੀ ਹੋਣ ਡਿਆ ਕੀ ਨਹੀਂ। ਮੈਂ ਤੇ ਸੰਦੀਪ ਨੂੰ ਵੀ ਆਵਾਜ਼ ਮਾਰਨੀ, ਤੁਹਾਨੂੰ ਦੋਵਾਂ ਨੂੰ ਭਾਲ ਕੇ ਪੁੱਛਣਾ ਮੈਂ। ਜੇ ਕੋਈ ਮੰਮੀ ਕੋਲ ਗਲਤੀ ਹੋਈ ਹੈ ਮੈਨੂੰ ਦੱਸੋ ਹਾਂ ਕਿ ਮੰਮੀ ਨੇ ਆਹ ਗੱਲ ਕੀਤੀ ਹੈ ਤੇ ਮੈਂ ਮੰਮੀ ਨੂੰ ਵੀ ਪੁੱਛ ਲਾਂਗੀ।
ਦੀਦੀ, ਇਦਾਂ ਦੀ ਕੋਈ ਗੱਲ ਨਹੀਂ ਹੈ, ਚੱਲ ਘਰ 'ਚ ਮਾੜੀਆਂ ਮੋਟੀਆਂ ਗੱਲਾਂ ਹੋ ਹੀ ਜਾਂਦੀਆਂ ਵਾ, ਤੁਹਾਨੂੰ ਕੀ ਇੰਨੀ ਦੂਰ ਦੱਸਣ ਦੀ ਗੱਲ ਦੀ ਲੋੜ ਸੀ?
ਤੇ ਮੈਂ ਮੈਂ ਤੇ ਇਹ ਸਮਝਿਆ ਕਿ ਚੱਲ ਸੰਦੀਪ ਇਦਾਂ ਦੀ, ਚੱਲ ਤੂੰ ਚੰਗੀ ਆ ਤੇ ਦੋਵੇਂ ਰਲ ਕੇ ਰਹੋਗੀਆਂ ਤੇ ਚੱਲ ਮੰਮੀ ਵੀ ਨਾਲ ਚੰਗੀ ਰਹੂਗੀ ਤੁਹਾਡੇ ਨਾਲ।
ਦੀਦੀ, ਟਾਈਮ ਸਿਰ ਰੋਟੀ ਦਿੰਦੇ ਆ, ਸਾਰੇ ਕੰਮ ਆਪਾਂ ਟਾਈਮ ਸਿਰ ਕਰਨੇ ਆ, ਤਾਂ ਵੀ ਮੰਮੀ ਬੋਲੀ ਜਾਂਦੇ ਬੋਲੀ ਜਾਂਦੇ।
ਸਿੰਮੀ, ਜੇ ਟਾਈਮ ਨਾਲ ਸਭ ਕੁਝ ਮਿਲਦਾ ਨਾ ਫਿਰ ਮੈਨੂੰ ਇੱਥੇ ਆਉਣ ਦੀ ਲੋੜ ਹੀ ਨਹੀਂ ਪੈਣੀ, ਕੋਈ ਗੱਲ ਹੀ ਨਹੀਂ ਹੋਣੀ। ਉਹਨੂੰ ਕੋਈ ਨਾ ਮਿਲਦਾ ਹੋਊਗਾ ਤਾਂ ਹੀ ਉਹਨੇ ਮੈਨੂੰ ਦੱਸਿਆ, ਨਹੀਂ ਤੁਹਾਨੂੰ ਕੀ ਲੋੜ ਪਈ ਇੱਕ ਆਉਣ ਦੀ ਤੁਹਾਡੇ ਘਰ ਇੱਥੇ। ਤੇ ਮੈਂ ਸੰਦੀਪ ਨੂੰ ਵੀ ਆਵਾਜ਼ ਮਾਰਨੀ ਆ। ਸੰਦੀਪ, ਗੱਲ ਸੁਣਿਓ।
ਆ ਗਈ ਆ ਰਸੋਈ 'ਚ ਆ, ਮੁੰਡੇ ਨੂੰ ਸਵਾਲ ਕੇ ਆ ਗਈ ਆ।
ਹਾਂਜੀ ਦੀਦੀ, ਬੁਲਾਉਣ ਡੇ?
ਪੁੱਛ ਲਓ ਤੁਸੀਂ ਦੀਦੀ ਨੂੰ।
ਬੁਲਾਉਣ ਕੀ ਡਏ ਸੀ, ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਜੇ ਮੰਮੀ ਕੋਲ ਕੋਈ ਗੱਲ ਹੋ ਗਈ ਆ ਤੇ ਮੈਨੂੰ ਦੱਸੋ ਆ, ਮੈਂ ਮੰਮੀ ਨਾਲ ਵੀ ਗੱਲ ਕਰ ਲੈਣੀ ਆ।
ਕਿਹੜੀ ਗੱਲ ਹੋਈ ਦੀਦੀ?
ਗੱਲ ਇਹੋ ਕਿ ਮੈਨੂੰ ਕਹਿੰਦੇ ਚਾਰ ਨਾਲ ਰੋਟੀ ਦਿੱਤੀ ਆ ਤੇ ਮੈਨੂੰ ਪੁੱਛਦੀਆਂ ਨਹੀਂ, ਕੋਈ ਵੀ ਚੀਜ਼ ਆ ਮੈਨੂੰ ਘਰ 'ਚ ਪੁੱਛਦੀਆਂ ਨਹੀਂ, ਕੱਲੀਆਂ ਤੁਰੀਆਂ ਰਹਿੰਦੀਆਂ ਵਾ ਇਹ।
ਦੀਦੀ, ਮੇਰੀ ਸੁਣੋ ਗੱਲ, ਜੇ ਅਸੀਂ ਚਲੀ ਗਈਆਂ ਸੀ ਤੇ ਇਹਦੇ ਵਿੱਚ ਕਿਹੜੀ ਵੱਡੀ ਗੱਲ ਹੋ ਗਈ ਸੀ?
ਪਰ ਫਿਰ ਵੀ ਤੁਹਾਨੂੰ ਦੱਸ ਕੇ ਜਾਣਾ ਚਾਹੀਦਾ ਸੀ ਨਾ, ਤੇ ਜੇ ਕੋਈ ਆਣ ਕੇ ਪੁੱਛ ਲੈਂਦਾ ਕਿੱਥੇ ਗਈਆਂ ਤੁਹਾਡੀਆਂ ਨੌਵਾਂ ਤੇ ਕੀ ਕਹਿੰਦੇ ਹੋ?
ਚਲੋ ਅਸੀਂ ਗਲਤੀ ਮੰਨਣ ਡੇ ਸੀ ਕਿ ਸਾਡੇ ਕੋਲ ਗਲਤੀ ਹੋ ਗਈ। ਅਸੀਂ ਤੇ ਇਹੋ ਸੋਚਿਆ ਸੀ ਨਾ ਕਿ ਚੱਲ ਮੰਮੀ ਨੇ ਸ਼ਾਮਾਂ ਨੂੰ ਆਉਣਾ ਵਾ ਤੇ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਆ ਜਾਣਾ ਵਾ। ਸਾਨੂੰ ਕੀ ਪਤਾ ਸੀ ਗੱਲ ਇੱਥੋਂ ਤੱਕ ਵੱਧ ਜਾਣੀ ਹੈ।
ਸੰਦੀਪ, ਪਿੱਛੇ ਜਿਹੜੀਆਂ ਗੱਲਾਂ ਹੋ ਗਈਆਂ ਹੋ ਗਈਆਂ, ਹੁਣ ਇਹ ਕਿ ਮੰਮੀ ਨੂੰ ਤੁਸੀਂ ਜਿੱਦਾਂ ਮੰਮੀ ਕਹਿੰਦੀ ਮੈਨੂੰ ਆਹ ਚੀਜ਼ ਚਾਹੀਦੀ, ਮੈਨੂੰ ਆਹ ਚੀਜ਼ ਬਣਾ ਕੇ ਦਿਓ, ਉਹ ਬਣਾ ਕੇ ਦੇਤੀ, ਫਿਰ ਕੋਈ ਗੱਲ ਨਹੀਂ ਹੁੰਦੀ। ਜੇ ਤੁਸੀਂ ਬਣਾ ਕੇ ਦੇ ਸਕਦੀਆਂ ਰੋਟੀ ਤੇ ਦੱਸ ਦਿਓ, ਨਹੀਂ ਤੇ ਮੈਂ ਨਾਲ ਲੈ ਜਾਂਦੀ, ਮੈਨੂੰ ਕੋਈ ਭਾਰ ਨਹੀਂ ਹੈ।
ਦੀਦੀ ਨਹੀਂ, ਕੋਈ ਗੱਲ ਨਹੀਂ, ਆਪਾਂ ਮੰਮੀ ਜੋ ਮੰਗੇਗੀ ਦਵਾਂ ਕਰਾਂਗੇ, ਨਾਲ ਖਾਣ ਦੀ ਕੋਈ ਲੋੜ ਨਹੀਂ ਹੈ।
ਆਹੋ,
ਜਦੋਂ ਦੋ ਨੌਵਾਂ ਹੈਗੀਆਂ ਵਾ, ਤੁਸੀਂ ਕੱਲ ਹੀ ਕਰਨਾ ਨਾਲ।
ਮੈਂ ਤਾਂ ਉਦੋਂ ਦਲਜੀਤ ਭਾਈ ਦੇ ਮੂੰਹ ਨੂੰ ਭੇਜਤਾ ਸੀ ਮੰਮੀ ਨੂੰ ਕਿ ਚੱਲ ਕਹਿੰਦੀ ਮੇਰਾ ਸਹਿਜ ਬਿਨਾਂ ਜੀ ਨਹੀਂ ਲੱਗਦਾ ਤੇ ਮੈਂ ਜਾਣਾ ਵਾ। ਮੈਂ ਤੇ ਉਦੋਂ ਵੀ ਨਹੀਂ ਸੀ ਘੱਲਦੀ।
ਵੇਖ ਸਿੰਮੀ ਕਿੱਡੀ ਹੇਜਲੀ ਬਣਦੀ ਆ, ਜੇ ਖੜਦੇ ਆ ਮੰਮੀ ਨੂੰ ਤੇ ਜਾਣ ਦਵੇ ਹਾਂ। ਕਿੱਡੀ ਛੇਤੀ ਰੋਕਣ ਲੱਗੀ ਆ। ਕੋਈ ਗੱਲ ਨਹੀਂ, ਸਬਜ਼ੀ ਬਣਾ ਕੇ ਦੇ ਦਾਂਗੇ। ਦਿੰਦੀ ਰਹਿ ਸਬਜ਼ੀ, ਮੈਂ ਤਾਂ ਨਹੀਂ ਕੁਝ ਵੀ ਦੇਣਾ ਬਣਾ ਕੇ।
ਨਹੀਂ ਨਹੀਂ ਦੀਦੀ, ਕਿਉਂ ਜਾਣਾ ਉੱਥੇ ਮੰਮੀ ਨੇ, ਇੱਥੇ ਆਪਾਂ ਹੈ ਸਹੀ ਆ, ਕੋਈ ਨੀ ਸਾਂਭ ਲਾਂਗੇ।
ਸੰਦੀਪ, ਤੂੰ ਵੀ ਕੁਛ ਬੋਲ ਲੈ ਕਿ ਤੂੰ ਵੀ ਚੁੱਪ ਕਰਕੇ ਬੈਠੀ ਰਹਿਣਾ?
ਦੀਦੀ, ਮੈਂ ਕੀ ਬੋਲਾਂ, ਸਾਰਾ ਟੱਬਰ ਤੇ ਮੇਰੇ ਦੁਆਲੇ ਹੋ ਜਾਂਦਾ ਵਾ। ਕੀ ਗਲਤੀ ਕਰਤੀ ਅਸੀਂ? ਇੱਕ ਦਿਨ ਚਾਰ ਨਾਲ ਰੋਟੀ ਮਿਲ ਗਈ ਤੇ ਫਿਰ ਕੀ ਹੋ ਗਿਆ? ਇੰਨਾ ਚਿਰ ਹੋ ਗਿਆ ਮੇਰੇ ਵਿਆਹ ਨੂੰ, ਕਦੀ ਚਾਰ ਨਾਲ ਰੋਟੀ ਦਿੱਤੀ ਸੀ ਮੰਮੀ ਨੂੰ?
ਪਰ ਉਹਨੇ ਕਿਹਾ ਨਾ ਮੈਨੂੰ ਰਾਜਮਾ ਨਹੀਂ ਚ ਪਚਦੇ ਤੇ ਮੈਨੂੰ ਯੂਰੀਆ ਹੋ ਜਾਂਦਾ ਵਾ, ਤੇ ਤੁਸੀਂ ਵੀ ਬਣਾ ਕੇ ਕੋ ਦੇ ਦਿੰਦੇ ਆ, ਕੋਈ ਸਬਜ਼ੀ ਹੋਰ ਬਣਾ ਦਿੰਦੇ।
ਦੀਦੀ, ਮੈਨੂੰ ਤੇ ਹੋ ਗਿਆ ਸੀ ਹਨੇਰਾ, ਮੁੰਡੇ ਨੇ ਵੀ ਸੌਣਾ ਸੀ, ਉਹ ਵੀ ਰੀ ਰੀ ਕਰਨ ਡਿਆ ਸੀ, ਮੈਂ ਕਿੱਧਰ ਕਿੱਧਰ ਹੋ ਜਾ ਹੁਣ?
ਸੰਦੀਪ, ਮੁੰਡਾ ਤੇ ਮੰਮੀ ਸਾਂਭਦੀ ਆ, ਮੈਨੂੰ ਕਿਹੜਾ ਨਹੀਂ ਪਤਾ ਲੱਗਦਾ, ਉਹ ਵੱਖਰੀ ਗੱਲ ਆ ਕਿ ਅਸੀਂ ਨਹੀਂ ਕਹਿੰਦੇ ਕੁਛ ਵੀ।
ਮੰਮੀ ਸਾਂਭਦੇ ਆ ਦਿਨੇ, ਰਾਤ ਨੂੰ ਤੇ ਮੈਨੂੰ ਸਾਂਭਣਾ ਪੈਂਦਾ ਵਾ ਨਾ, ਮੰਮੀ ਲਾਗੇ ਸੌਂਦਾ ਨਹੀਂ ਰਾਤ ਨੂੰ।
ਨਹੀਂ, ਫਿਰ ਵੀ ਆ ਮੰਮੀ ਨੇ ਸਾਂਭਣਾ, ਤੁਸੀਂ ਕੰਮ ਕਰਨਾ ਵਾ। ਫਿਰ ਇਹ ਕਿ ਮੁੰਡਾ ਤੁਸੀਂ ਲੈ ਕੇ ਬੈਠੇ ਰਹੇ, ਫਿਰ ਕੰਮ ਕਿਹਨੇ ਕਰਨਾ?
ਆ ਜਾ ਕੇ ਸਾਰੇ ਜਣੇ ਨਾ ਮੇਰੇ ਦੁਆਲੇ ਹੋ ਜਾ ਕਰੋ, ਜੇ ਮੈਂ ਨਹੀਂ ਨਾ ਚੰਗੀ ਲੱਗਦੀ ਤੇ ਮੈਂ ਚੱਲ ਜਾਂਦੀ ਫਿਰ।
ਵੇਖ ਲਾ ਸਿੰਮੀ ਇਹਦਾ ਹਾਲ, ਫਿਰ ਕਹਿਣਾ ਕਿਹਨੂੰ ਆ? ਇਹਨੇ ਵੀ ਮੂੰਹ ਵੱਟ ਕੇ ਚੱਲ ਗਈ, ਤੂੰ ਵੀ ਚੱਲ ਜਾਏਂਗੀ ਤੇ ਫਿਰ ਕਹਿਣਾ ਕਿੰਨੇ, ਘਰ 'ਚ ਕਲੇਸ਼ ਹੀ ਰਹਿਣਾ।
ਨਹੀਂ ਦੀਦੀ, ਦੀਦੀ ਦਾ ਵੀ ਨਹੀਂ ਕੋਈ ਕਸੂਰ, ਦੀਦੀ ਵੀ ਥੱਕ ਜਾਂਦੇ ਕੰਮ ਕਰਕੇ, ਉਧਰ ਕਦੀ ਭਾਜੀ ਦਾ, ਕਦੀ ਮੁੰਡਾ ਸਾਂਭਣਾ, ਕਦੀ ਮੰਮੀ ਵੱਲ ਹੋਏ ਨਾ, ਫਿਰ ਵੀ ਥੱਕ ਹੀ ਜਾਈਦਾ ਵਾ।
ਕੰਮ ਕੰਮ, ਤੁਸੀਂ ਤੇ ਕੰਮ ਐਉਂ ਕਹਿਣੀ ਜਿੱਦਾਂ ਤੁਸੀਂ ਅਲੋਕਾਰੀ ਕੰਮ ਕਰਦੀਆਂ। ਮੈਂ ਨੀ ਘਰ ਕੰਮ ਕਰਦੀ? ਮੈਂ ਕਿੰਨਾ ਕੁ ਕਿਸੇ ਨੂੰ ਕਹਿੰਨੀ ਆ ਕਿ ਮੈਨੂੰ ਕੰਮ ਕਰਨਾ ਪੈਂਦਾ ਤੇ ਮੈਂ ਨੀ ਆਹ ਕਰਨਾ, ਤੂੰ ਵੀ ਉਹਦੀ ਸਾਈਡ ਲੈਣ ਡਈ ਆਂ।
ਦੀਦੀ, ਸਾਈਡ ਲੈਣ ਦੀ ਗੱਲ ਨਹੀਂ ਆ, ਹੁਣ ਘਰ 'ਚ ਰਹਿਣਾ ਵਾ ਤੇ ਰਲ ਕੇ ਰਹਿਣਾ ਵਾ। ਮੰਮੀ ਦਾ ਇਰਾਦਾ ਵਾ ਕਿ ਇਹ ਦੋਵੇਂ ਨਾ ਰਲ ਕੇ ਰਹਿਣ।
ਇਹ ਕਿੱਦਾਂ ਦੀ ਗੱਲ ਹੋਈ ਕਿ ਮੰਮੀ ਕਹਿੰਦੀ ਤੁਸੀਂ ਮਿਲ ਕੇ ਨਾ ਰਹੋ, ਤੁਸੀਂ ਵੱਖਰੀਆਂ ਰਹੋ?
ਮੰਮੀ ਨੂੰ ਸਗੋਂ ਚਾਅ ਚੜ੍ਹਨਾ ਕਿ ਦੋਵੇਂ ਇਕੱਠੀਆਂ ਕੰਮ ਕਰਨ ਡੀਆਂ, ਮਿਲ ਜੁਲ ਕੇ ਰਹਿਣ ਡੀਆਂ ਵਾ ਇਹ।
ਦੀਦੀ, ਜਦੋਂ ਆਪਾਂ ਮਿਲ ਜੁਲ ਕੇ ਸਾਰੇ ਕੰਮ ਕਰਨ ਡੀਆਂ, ਫਿਰ ਮੰਮੀ ਪਤਾ ਨਹੀਂ ਕਿਉਂ ਗੁੱਸੇ ਹੋ ਜਾਂਦੇ ਵਿੱਚੋਂ।
ਕੋਈ ਗੱਲ ਹੋਈ ਹੋਏਗੀ ਤਾਂ ਹੀ ਉਹਨਾਂ ਨੇ ਇੰਨੀ ਗੱਲ ਕਹੀ, ਨਹੀਂ ਤੇ ਕੀ ਲੋੜ ਪਈ ਇੰਨੀ ਗੱਲ ਕਹਿਣ ਦੀ।
ਜਿੱਦਣ ਦੀ ਮੈਂ ਪਿੰਡੋਂ ਆਈ ਆ ਨਾ, ਤੇ ਮੈਂ ਦੀਦੀ ਨਾਲ ਰਹਿਣ ਡੈ ਪਈ ਰਲ ਮਿਲ ਕੇ, ਤੇ ਮੰਮੀ ਤੇ ਉਦਣ ਦਾ ਮੇਰੇ ਨਾਲ ਮੂੰਹ ਵੱਟ ਕੇ ਬਹਿ ਗਏ ਆ। ਮੈਂ ਕਿਹੜਾ ਮੰਮੀ ਨੂੰ ਕੁਛ ਕਿਹਾ ਸੀ।
ਚੱਲ ਕੋਈ ਨਹੀਂ, ਜੋ ਮਗਰ ਹੋ ਗਿਆ ਕੋਈ ਗੱਲ ਨਹੀਂ, ਮੈਂ ਮੰਮੀ ਨਾਲ ਕਰ ਲਾਂਗੀ ਗੱਲ ਤੇ ਤੁਸੀਂ ਅੱਗੇ ਤੋਂ ਰਲ ਕੇ ਰਹਿਣਾ ਵਾ।
ਦੀਦੀ, ਇੱਕ ਗੱਲ ਤੁਸੀਂ ਮੰਮੀ ਨੂੰ ਕਹਿ ਕੇ ਜਾਇਓ ਕਿ ਇੱਥੋਂ ਦੀ ਗੱਲ ਉੱਥੇ ਨਾ ਦੱਸਿਆ ਕਰੋ, ਸਾਰੀਆਂ ਗੱਲਾਂ ਬਾਹਰ ਪਹੁੰਚਾਉਂਦੇ ਆ। ਉਹਨਾਂ ਨੇ ਮੈਨੂੰ ਅੱਗੇ ਸੌ ਸੌ ਗੱਲਾਂ ਕੀਤੀਆਂ ਵਾ ਕਿ ਤੂੰ ਪੁੱਛ ਕੇ ਨਹੀਂ ਜਾਂਦੀ ਮੰਮੀ ਨੂੰ।
ਚੱਲ ਕੋਈ ਨਹੀਂ, ਮੈਂ ਮੰਮੀ ਨਾਲ ਗੱਲ ਕਰਾਂਗੀ ਤੇ।
ਚਲ ਘਰ 'ਚ ਸੌ ਗੱਲਾਂ ਹੁੰਦੀਆਂ ਵਾ ਤੇ ਬਾਹਰ ਨਹੀਂ ਗੱਲ ਕੋਈ ਵੀ ਪਹੁੰਚਾਉਣੀ, ਮੰਮੀ ਨੂੰ ਇਹ ਗੱਲ ਦੱਸ ਦਿਓ।
ਨਹੀਂ ਕੋਈ ਨਹੀਂ, ਤੁਸੀਂ ਵੀ ਧਿਆਨ ਰੱਖਿਓ ਨਾ ਕਿ ਤੁਸੀਂ ਮੰਮੀ ਨੂੰ ਉਹੋ ਜਿਹੀ ਗੱਲ ਨਾ ਕਰਕੇ ਦੱਸੋ ਕਿ ਮੰਮੀ ਨੂੰ ਵੀ ਗੁੱਸਾ ਆ ਜਾਏ ਕਿ ਹਾਂ ਮੈਨੂੰ ਇਹ ਪੁੱਛਦੀਆਂ ਨੇ, ਜਿੱਥੇ ਕਿਤੇ ਜਾਂਦੀਆਂ ਬਿਨਾਂ ਪੁੱਛਿਓ ਚੱਲ ਜਾਂਦੀਆਂ। ਕੋਈ ਵੀ ਚੀਜ਼ ਘਰ 'ਚ ਆਵੇ ਤੇ ਕਹਿਣਾ ਮੰਮੀ ਆਹ ਲਓ ਤੁਸੀਂ ਵੀ ਖਾ ਲਓ।
ਚਲ ਕੋਈ ਨਹੀਂ ਦੀਦੀ, ਆਪਾਂ ਕਹਿ ਦਾਂਗੇ। ਚਲੋ ਠੀਕ ਆ, ਆ ਜਾਓ ਤੁਸੀਂ ਵੀ ਉੱਧਰ ਪੈ ਜਾਓ ਲੰਮੇ ਆਣ।
ਕੋਈ ਨਹੀਂ, ਮੈਂ ਆ ਜਾਂਦੀ ਹਾਂ। ਗੱਲ ਦੋਵਾਂ ਨੂੰ ਕਿਸੇ ਨੂੰ ਨਹੀਂ ਆਉਂਦੀ, ਕਿੱਦਾਂ ਬੁੜਬੁੜ ਕਰਦੀ ਚਲ ਗਈ ਆ। ਸੱਚੀਆਂ ਹੁੰਦੀਆਂ ਤੇ ਮੇਰੇ ਲਾਗੇ ਬਹਿੰਦੀਆਂ। ਇਹਨਾਂ ਨੂੰ ਇਹ ਕਿ ਇਹਨੂੰ ਕਿਹੜਾ ਪਤਾ ਲੱਗਣ ਡਿਆ ਵਾ, ਅਸੀਂ ਜੋ ਮਰਜ਼ੀ ਕਰੀ ਜਾਂਦੀਆਂ ਮੰਮੀ ਨਾਲ, ਪਤਾ ਤਾਂ ਮੈਨੂੰ ਸਾਰਾ ਲੱਗਣ ਡਿਆ। ਕੋਈ ਨਹੀਂ, ਮੈਂ ਰਹਿਣਾ ਹੀ ਆ ਹੁਣ ਇੱਥੇ, ਨਾਲੇ ਪਤਾ ਲੱਗ ਜਾਊਗਾ ਕਿ ਕਿੰਨਾ ਕੁ ਧਿਆਨ ਰੱਖਦੀਆਂ। ਕੋਈ ਨਹੀਂ, ਮੈਂ ਸੀਰਤ ਨੂੰ ਇੱਥੋਂ ਹੀ ਭੇਜ ਦਿਆ ਕਰਨਾ ਸਕੂਲ, ਫਿਰ ਵੇਖਾਂਗੀ ਨਾ ਕਿੰਨਾ ਕੁ ਧਿਆਨ ਰੱਖਦੀਆਂ।
ਮੇਰੀ ਸੁਣ ਗੱਲ, ਤੂੰ ਬੜਾ ਕਹਿਣ ਡਈ ਸੀ ਕੋਈ ਗੱਲ ਨਹੀਂ, ਜਿਹੜੀ ਮੰਮੀ ਸਬਜ਼ੀ ਮੰਗੂਗੀ ਬਣਾ ਕੇ ਦੇ ਦਾਂਗੇ, ਤੇ ਕੱਲੀ ਬਣਾ ਕੇ ਦੇ ਦੇਂਗੀ?
ਲੈ ਦੀਦੀ, ਕਹਿਣਾ ਤੇ ਹੈ ਹੀ ਦੀਦੀ ਦੇ ਸਾਹਮਣੇ, ਉਹਨੇ ਕਹਿਣਾ ਕਿ ਦੋਵੇਂ ਨਹੀਂ ਕਰਨ ਡੀਆਂ।
ਜ਼ਿਆਦਾ ਨਾ ਸਿਆਣੀ ਨਾ ਬਣਿਆ ਕਰ, ਠੀਕ ਆ ਨਾ? ਨਾਲੇ ਨਾ ਬਹੁਤਾ ਡਰਿਆ ਨਾ ਕਰ, ਕਰਦੀਆਂ ਰਹਿਣ ਜੋ ਕਰਦੀਆਂ ਵਾ, ਕੀ ਕਰ ਲੈਣਗੀਆਂ ਸਾਨੂੰ।
ਦੀਦੀ, ਮੈਂ ਇਹਨਾਂ ਤੋਂ ਨਹੀਂ ਡਰਦੀ। ਮੈਂ ਕਿਹਾ ਜੇ ਦੀਦੀ ਲੈ ਕੇ ਮੰਮੀ ਨੂੰ ਨਾਲ, ਲੋਕਾਂ ਨੇ ਕੀ ਕਹਿਣਾ ਵਾ ਕਿ ਦੋ ਦੋ ਨੋਵਾਂ ਘਰ ਹੀ, ਮੰਮੀ ਇਹਨਾਂ ਕੋਲ ਸਾਂਭੀ ਨਹੀਂ ਗਈ।
ਉਹ ਕੁਛ ਨਹੀਂ ਕੁਝ ਕਹਿ ਦੇਣ ਲੱਗਾ, ਠੀਕ ਆ ਨਾ? ਕਿਤੇ ਨਹੀਂ ਕੁਝ ਹੁੰਦਾ ਤੇ ਨਾ ਹੀ ਮੰਮੀ ਨੇ ਜਾਣਾ ਵਾ। ਇਹ ਡਰਾਵੇ ਦੇਣ ਡੀਆਂ ਮਾਵਾਂ ਧੀਆਂ ਕਿ ਭਲਾ ਕੀ ਕਰਦੀਆਂ ਵਾ ਇਹ।
ਤੁਹਾਨੂੰ ਪਤਾ ਤਾਂ ਹੈ ਭਾਜੀ ਦੇ ਸੁਭਾਅ ਦਾ, ਤੁਹਾਨੂੰ ਕਿੱਦਾਂ ਬੋਲਦੇ ਨੇ ਫਿਰ।
ਕੋਈ ਗੱਲ ਨਹੀਂ, ਬੋਲੀ ਜਾਣ ਦੇ, ਉਹਨਾਂ ਦਾ ਤਾਂ ਕੰਮ ਹੀ ਇਹੋ ਆ। ਇਹ ਨਵਾਂ ਕੰਮ ਥੋੜੀ ਆ, ਜਦੋਂ ਦੀ ਵਿਆਹੀ ਆਈ ਆ ਨਾ ਉਦੋਂ ਦਾ ਇਹੋ ਕੰਮ ਹੋਣ ਡਿਆ ਵਾ।
ਮੈਂ ਤਾਂ ਪਹਿਲੀ ਵਾਰੀ ਵੇਖਿਆ, ਮੈਨੂੰ ਕੀ ਪਤਾ ਸੀ।
ਇਹਨਾਂ ਨਾਲ ਸਖਤਾਈ ਨਾ ਰਹੇਂਗੀ ਨਾ ਤੇ ਫੇਰ ਹੀ ਇਹਨਾਂ ਨੇ ਸੁਧਰਨਾ ਵਾ। ਜੇ ਤੂੰ ਭੋਲੀ ਬਣ ਗਈ ਨਾ,
ਨਹੀਂ, ਉਦੋਂ ਮੈਂ ਬੜਾ ਬੋਲ ਕੇ ਆਈ ਬਾਅਦ ਚੋਂ, ਮੈਂ ਕਿਹਾ ਮੰਮੀ ਨੂੰ ਕੀ ਲੋੜ ਸੀ ਦੱਸਣ ਦੀ ਫੋਨ ਕਰਕੇ।
ਜੇ ਤੂੰ ਭੋਲੀ ਬਣ ਗਈ ਨਾ ਤੇ ਤੈਨੂੰ ਇਹਨਾਂ ਨੇ ਪੁੱਛਿਆ ਨਹੀਂ ਕਰਨਾ, ਇਹਨਾਂ ਨੇ ਨਾ ਤੇਰੇ ਸਿਰ ਤੇ ਚੜ ਜਾਣਾ ਵਾ। ਮੈਨੂੰ ਤਾਂ ਲੱਗਦਾ ਵਾ ਸਹਿਜ ਉੱਠ ਗਿਆ, ਮੰਮੀ ਲਾਗੇ ਚੱਲ ਗਿਆ ਵਾ।
ਚਲ ਕੋਈ ਨਹੀਂ, ਖੇਡਦਾ ਰਹਿਣਾ।
ਤੇ ਜਿਹੜੀ ਵੀ ਗੱਲ ਹੁੰਦੀ ਹੈ ਨਾ, ਚੁੱਪ ਕਰਕੇ ਅੱਗੇ ਜਵਾਬ ਦਿਆ ਕਰ, ਠੀਕ ਆ ਨਾ? ਚੁੱਪ ਨਾ ਕੀਤੀ ਦਿਆ ਕਰ, ਭੋਲਿਆਂ ਦਾ ਜ਼ਮਾਨਾ ਨਹੀਂ ਹੈਗਾ ਅੱਜ ਕੱਲ੍ਹ।
ਨਹੀਂ ਨਹੀਂ, ਮੈਂ ਤਾਂ ਜਵਾਬ ਦਿੱਤਾ ਸੀ ਕਈਆਂ ਗੱਲਾਂ ਦਾ ਦੀਦੀ, ਮੈਂ ਦਿੱਤਾ ਸੀ।
ਸਿੰਮੀ ਬੋਰੀ ਬਿਸਤਰਾ ਆਪਣਾ ਚੁੱਕ ਲਿਆਈ ਆ, ਮੈਨੂੰ ਤਾਂ ਲੱਗਦਾ ਇੱਥੇ ਡੇਰਾ ਲਾਉਣਾ ਹੋਣਾ ਹੁਣ।
ਇੱਥੇ ਰੋਣਾ, ਭਾਜੀ ਤਾਂ ਬਾਹਰ ਰਹਿੰਦੇ ਆ ਤੇ ਫਿਰ ਇੱਥੇ ਹੀ ਆਉਣਾ ਸੀ, ਹੋਰ ਕੀ ਕਰਨਾ ਸੀ।
ਮੈਨੂੰ ਤੇ ਇਹ ਆ ਭਾਜੀ ਵੀ ਨਹੀਂ ਕੁਛ ਕਹਿੰਦੇ ਹੋਣਗੇ ਇਹਨਾਂ ਨੂੰ।
ਮੈਨੂੰ ਨਹੀਂ ਲੱਗਦਾ ਕੁਛ ਕਹਿੰਦੇ, ਤਾਂ ਹੀ ਆ ਜਾਂਦੇ ਤੀਜੇ ਦਿਨ ਮੂੰਹ ਚੁੱਕ ਕੇ ਤੇ।
ਸਕੂਲ ਲੱਗ ਗਏ ਆ ਨਾ ਤਾਂ ਹੀ ਆ ਜਾਂਦੀ ਆ।
ਤਾਂ ਹੀ ਮੈਨੂੰ ਲੱਗਦਾ ਲਾਗੇ ਪਏ ਆ, ਇੱਥੇ ਤੁਰੀ ਰਵਾਂ ਕਰਾਂਗੀ, ਸਾਨੂੰ ਨਹੀਂ ਜੀਣ ਦੇਣਾ ਇੱਥੇ ਤੇ।
ਤੂੰ ਡਰ ਕੇ ਨਹੀਂ ਰਹਿਣਾ, ਠੀਕ ਆ ਨਾ?
ਜਿਹੜੀ ਵੀ ਗੱਲ ਕਰਨਗੇ ਨਾ, ਉਹਦਾ ਠੋਕ ਕੇ ਜਵਾਬ ਦੇਣਾ ਤੂੰ ਅੱਗਿਓਂ।
ਨਹੀਂ ਦੀਦੀ, ਜਿੰਨਾ ਕੁ ਮੇਰੇ ਕੋਲ ਹੋਇਆ ਕਰੇਗਾ ਨਾ ਕੰਮ, ਮੈਂ ਤਾਂ ਓਨਾ ਕੁ ਹੀ ਕਰਨਾ ਵਾ।
ਜਿੰਨੀ ਤੂੰ ਭੋਲੀ ਬਣ ਕੇ ਰਹੀ ਨਾ, ਉਹਨਾਂ ਨੇ ਤੇਰੇ ਸਿਰ ਤੇ ਚੜਨਾ ਹੀ ਓ। ਇਹ ਗੱਲ ਮੇਰੀ ਯਾਦ ਰੱਖੀ।
ਚੱਲ ਕੋਈ ਨਹੀਂ ਦੀਦੀ, ਮੈਂ ਤੁਹਾਡੇ ਨਾਲ ਹੀ ਆ ਨਾ, ਤੁਸੀਂ ਮੈਨੂੰ ਦੱਸੀ ਜਾਇਓ ਕਿੱਦਾਂ ਕਰਨਾ।
ਤੇ ਮੈਂ ਮੈਂ ਤੈਨੂੰ ਬਾਰ-ਬਾਰ ਨਹੀਂ ਸਮਝਾਉਣਾ, ਠੀਕ ਆ ਨਾ? ਬਾਅਦ ਚ ਫੇਰ ਕਹਿਣਾ ਵਾ ਕਿ ਸਿੰਮੀ ਨੂੰ ਭੂਏ ਚੜਾਇਆ ਵਾ, ਇੰਨੇ ਚੜਾਇਆ ਵਾ।
ਨਹੀਂ, ਮੈਨੂੰ ਪਤਾ ਨਾ ਤੁਸੀਂ ਮੈਨੂੰ ਕੁਛ ਨਹੀਂ ਕਹਿਣ ਦੇ, ਤੁਸੀਂ ਮੈਨੂੰ ਦੱਸਦੇ ਰਿਹਾ ਕਰੋ ਕਿ ਮੈਂ ਕਿੱਦਾਂ ਕਰਾਂ ਕਿੱਦਾਂ ਨਹੀਂ।
ਚੱਲ ਠੀਕ ਆ, ਸਬਜ਼ੀ ਕੱਟੀ ਆ ਤੇ ਉਹਨੂੰ ਤੜਕਾ ਲਾ ਦੇ, ਫਿਰ ਮੈਂ ਫੁਲਕੇ ਲਾ ਲੈਣੀ ਆ।
ਚਲੋ ਠੀਕ ਹੈ ਜੀ।
ਇਹ ਵੀ ਬੜੀ ਚਲਾਕ ਬਣਦੀ ਆ ਆਪਣੇ ਆਪ 'ਚ। ਪਹਿਲਾਂ ਮੇਰੇ ਵੱਲ ਹੀ, ਬਾਅਦ 'ਚ ਦੀਦੀ ਨਾਲ ਡੈ ਪਈ ਗੱਲਾਂ ਕਰਨ। ਕੋਈ ਗੱਲ ਨਹੀਂ ਦੀਦੀ, ਅਸੀਂ ਉਦਾਂ ਹੀ ਕਰਾਂਗੇ ਜਿੱਦਾਂ ਤੁਸੀਂ ਕਹੋਗੇ। ਇਹ ਦੋਗਲੀ ਆ ਦੋਗਲੀ।
ਸੀਰਤ ਪੁੱਤ, ਜੀ ਲੱਗਾ ਵਾ?
ਹਾਂਜੀ ਮੰਮਾ, ਮੇਰਾ ਇੱਥੇ ਬੜਾ ਜੀ ਲੱਗਾ, ਮੈਂ ਸਾਜਨ ਨਾਲ ਖੇਡਦੀ ਰਹਿੰਦੀ, ਮੈਂ ਨਹੀਂ ਪਿੰਡ ਜਾਣਾ।
ਠੀਕ ਆ ਪੁੱਤ, ਤੂੰ ਰਹਿ, ਕੋਈ ਗੱਲ ਨਹੀਂ, ਇੱਥੋਂ ਸਕੂਲੇ ਚੱਲ ਜਿਆ ਕਰੀ, ਚੰਗਾ?
ਮੰਮਾ, ਮੇਰਾ ਇੱਥੇ ਬੜਾ ਜੀ ਲੱਗਣ ਡਿਆ, ਮੈਂ ਸਾਜਨ ਨਾਲ ਖੇਡਦੀ ਰਹਿੰਦੀ, ਪਿੰਡ ਮੇਰੇ ਨਾਲ ਕੋਈ ਨਹੀਂ ਖੇਡਦਾ।
ਨਹੀਂ ਪੁੱਤ, ਕੋਈ ਨਹੀਂ, ਜਿੰਨੇ ਦਿਨ ਰਵਾਂਗੇ ਕੋਈ ਨਹੀਂ ਇੱਥੇ ਖੇਡਣਾ ਪੁੱਤ, ਘਰ ਤੇ ਜਾਣਾ ਹੀ ਆ, ਇੱਥੇ ਥੋੜੀ ਬੈਠੇ ਰਹਿਣਾ। ਅਸੀਂ ਦੋ ਚਾਰ ਦਿਨ ਰਵਾਂਗੇ, ਫੇਰ ਅਸੀਂ ਚੱਲ ਜਾਂਗੇ ਪਿੰਡ।
ਕੋਈ ਗੱਲ ਨਹੀਂ, ਜਿੰਨੇ ਦਿਨ ਮਰਜ਼ੀ ਰਹਿ ਆਏ, ਤਾਂ ਕੀ ਹੋ ਗਿਆ ਵਾ? ਕੁੜੀ ਦਾ ਜੀ ਲੱਗਾ ਇੱਥੇ, ਪ੍ਰਾਹੁਣਾ ਤੇ ਬਾਹਰ ਹੀ ਹੈ, ਤਾਂ ਕੀ ਹੋ ਗਿਆ?
ਹਾਂ ਨਹੀਂ ਮੰਮੀ, ਨਿਆਣੀ ਐ, ਇਹਨੇ ਤੇ ਕਹਿਣਾ ਹੀ ਆ।
ਚੱਲ ਕੋਈ ਗੱਲ ਨਹੀਂ ਪੁੱਤ, ਤੂੰ ਕਿਹੜੀ ਰੋਜ਼ ਤੁਰੀ ਏਂ, ਦੱਸਦਾ ਰਿਹਾ ਕੋਈ ਗੱਲ।
ਹਾਂ ਹਾਂ ਚੱਲ ਠੀਕ ਆ ਸੀਰਤ, ਜਾ ਤੂੰ ਖੇਡ ਸਾ ਸਹਿਜੋ ਨਾਲ ਜਾ ਕੇ।
ਠੀਕ ਆ ਮੰਮਾ।
ਹਾਂ।
ਜਾ ਪੁੱਤ, ਚੱਲ ਜਾ।
ਮੰਮੀ, ਮੈਂ ਕੀਤੀ ਸੀ ਇਹਨਾਂ ਨਾਲ ਗੱਲ ਦੋਵਾਂ ਨਾਲ ਹੀ, ਪਰ ਉਹ ਪੈਰਾਂ ਤੇ ਪਾਣੀ ਕਿੱਥੇ ਪੈਣ ਦਿੰਦੀਆਂ ਸੀ।
ਅੱਛਾ, ਤੈਨੂੰ ਪਤਾ ਹੀ ਆ ਇਦਾਂ ਦੀ ਹੈ ਜਿਹੜੀ ਸੰਦੀਪ ਆ।
ਆਹੋ ਨਹੀਂ, ਉਹ ਮੰਮੀ ਇੰਝ ਆ, ਮੰਮੀ ਨਿੱਕੀਆਂ ਨਿੱਕੀਆਂ ਗੱਲਾਂ ਦੱਸਦੀ ਆ, ਮੰਮੀ ਨੇ ਕੋਈ ਨਿੱਕੀਆਂ ਨਿੱਕੀਆਂ ਗੱਲਾਂ ਨਾ ਦੱਸਿਆ ਕਰੇ, ਤੇ ਮੈਂ ਤੁਸੀਂ ਕੀਤੀਆਂ ਤੇ ਉਹਨੇ ਦੱਸੀਆਂ।
ਮੈਂ ਤਾਂ ਡਰਦੀ ਦੱਸਦੀ ਨਹੀਂ, ਇਹਨਾਂ ਦੀ ਲੜਾਈ ਪਾਊਗੀ।
ਆਹੋ
ਇਹ ਵੀ ਦਲਜੀਤ ਨੇ ਗੱਲ ਛੇੜੀ, ਮੰਮੀ ਤੂੰ ਕਿਉਂ ਜਾਣ ਡਈ ਆ ਕੁੜੀ ਕੋ, ਤੂੰ ਰਹਿ, ਹਜੇ ਹੁਣ ਹੋ ਕੇ ਆਈ। ਮੈਂ ਫਿਰ ਦੱਸਣਾ ਪਿਆ, ਕਹਿੰਦਾ ਕੋਈ ਗੱਲ ਵਾ, ਤੂੰ ਦੱਸਦੀ ਨਹੀਂ ਆ।
ਅੱਛਾ।
ਤਾਂ ਕਰਕੇ ਫਿਰ ਮੈਂ ਦੱਸਿਆ, ਮੈਂ ਕਿਹਾ ਵੀ ਇਹਨਾਂ ਦੀ ਲੜਾਈ ਹੁੰਦੀ ਹੈ। ਇਹ ਜਾ ਕੇ ਫਿਰ ਉਹਦੇ ਦੁਆਲੇ ਹੋ ਗਿਆ।
ਆਹੋ
ਮੈਂ ਸਮਝਾਇਆ ਵੀ ਸਹੀ, ਮੈਂ ਸਹਿ ਸੁਭਾਅ ਨਾਲ ਗੱਲ ਕਰੀ, ਪਰ ਤੈਨੂੰ ਪਤਾ ਹੀ ਹੈ ਮੁੰਡਿਆਂ ਦਾ।
ਆਹੋ ਪਰ ਜਦੋਂ ਫਿਰ ਗੁੱਸਾ ਆ ਜਾਏ ਫਿਰ ਤੇ ਗੱਲ ਉਹ ਨਿਕਲਦੀ, ਫਿਰ ਗੁੱਸੇ 'ਚ ਹੀ ਨਿਕਲਣੀ, ਪਿਆਰ ਨਾਲ ਥੋੜੀ ਨਿਕਲਣੀ।
ਹਾਂ ਆਹੋ, ਉਹੀ ਗੱਲ।
ਤੇ ਮੈਂ ਫਿਰ ਪਹਿਲਾਂ ਸਿੰਮੀ ਨਾਲ ਗੱਲ ਕੀਤੀ, ਮੁੜ ਕੇ ਫਿਰ ਸੰਦੀਪ ਨੂੰ ਆਵਾਜ਼ ਮਾਰੀ, ਉਹ ਡੈ ਪਈ ਫਿਰ ਔਖੀ ਹੋਣ ਕਿ ਮੈਂ ਕੀ ਕੀਤਾ, ਮੈਂ ਐਉਂ ਆ ਤੇ ਜਿਉਂ ਆ, ਜੇ ਚਾਰ ਨਾ ਦੇਤੀ ਫਿਰ ਕੀ ਹੋ ਗਿਆ, ਚਾਰ ਨਾ ਦੇਤੀ ਤੇ।
ਨਹੀਂ, ਤੁਸੀਂ ਤੇ ਖਾ ਲੋਗੀਆਂ ਚਾਰ ਨਾਲ, ਮੈਨੂੰ ਲੰਘਦੀ ਹੈ।
ਆਹ ਆਹੋ
ਆਪ ਤੁਸੀਂ ਰਾਜਮਾਂਹ ਬਣਾ ਬਣਾ ਖਾਓ।
ਆਹ
ਲੋਕੀ ਹਰ ਟਾਈਮ ਕੋਈ ਜਿਹੜਾ ਜਿਹਦੇ ਮਰਜ਼ੀ ਘਰ ਚ ਦੋ ਸਬਜ਼ੀਆਂ ਬਣਦੀਆਂ ਹੀ ਬਣਦੀਆਂ।
ਆਹ ਤੇ ਮੈਂ ਤੇ ਕਿਹਾ, ਮੈਂ ਕਿਹਾ ਚੌਵੀ ਘੰਟੇ ਲੜਾਈ ਥੋੜੀ ਚੰਗੀ ਹੁੰਦੀ ਆ ਘਰ 'ਚ, ਤੇ ਮੈਂ ਕਿਹਾ ਰਲ ਮਿਲ ਕੇ ਰਿਹਾ ਕਰੋ, ਮੈਂ ਕਿਹਾ ਲੋਕੀ ਤਮਾਸ਼ਾ ਵੇਂਹਦੇ ਆ ਕਿ ਕੀ ਇਹਨਾਂ ਦੇ ਘਰ ਹੋਣ ਡਿਆ।
ਹਾਂ, ਹੈ ਨਹੀਂ ਇਹਨਾਂ ਦੇ ਦਿਮਾਗ ਜਿ ਪਤਾ ਨਹੀਂ ਕੀ ਹੋ ਗਿਆ ਦਾ ਇਹਨਾਂ ਦੇ ਦਿਮਾਗਾਂ ਨੂੰ, ਸਾਰੇ ਹੀ ਗਏ ਇਹਨਾਂ ਦੇ ਦਿਮਾਗ ਦੋਵਾਂ ਦੇ।
ਆਹ ਆਹੋ ਤੇ ਮੈਂ ਤੇ
ਮੈਂ ਤੇ ਬੜੀ ਸੋਭਾ ਕਰਦੀ ਸੀ ਉਹਦੀ ਨਿੱਕੀ ਦੀ ਵੀ ਚੱਲ ਬੜੀ ਚੰਗੀ ਆ।
ਆਹੋ ਮੈਂ ਤੇ ਸਿੰਮੀ ਨੂੰ ਕਿਹਾ ਸੀ, ਮੈਂ ਕਿਹਾ ਸੰਦੀਪ ਤੇ ਜਿੱਦਾਂ ਦੀ ਹੈਗੀ ਤੂੰ ਵੀ ਉਹਦੇ ਨਾਲ ਲ- ਲੱਗ ਲੱਗ ਕੇ ਤੇ ਉਦਾਂ ਦੀ ਹੋਈ ਜਾਣ ਡਈ ਵੇਖ ਵੇਖ ਕੇ ਉਹਨੂੰ।
ਜਿੱਦਾਂ ਜਿੱਦਾਂ ਉਹਦੇ ਵੱਲ ਵਹਿੰਦੀ ਉਦਾਂ ਹੀ ਹੋਈ ਜਾਂਦੀ ਆ।
ਆਹੋ ਨਹੀਂ ਨਹੀਂ ਦੀਦੀ, ਇਦਾਂ ਦੀ ਨਹੀਂ ਕੋਈ ਗੱਲ ਹੈਗੀ, ਮੰਮੀ ਨੇ ਇੰਝ ਕੀਤਾ ਇੰਝ ਕੀਤਾ, ਤੇ ਉਹ ਫਿਰ ਕੀ ਨੂੰ ਤੇ ਗੱਲ ਨਹੀਂ ਅੱਗੋਂ ਕੋਈ, ਤੇ ਕੋਈ ਨਾ ਕੋਈ ਤੇ ਗੱਲ ਬਣਾਉਣੀ ਸੀ ਫਿਰ।
ਹੂੰ
ਮੈਂ ਤੇ ਫਿਰ ਕਿਹਾ ਸੀ, ਮੈਂ ਕਿਹਾ ਤੁਸੀਂ ਸ਼ਹਿਰੋਂ ਲੈ ਕੇ ਕੁਛ ਨਾ ਕੁਛ ਆ ਜਾਂਦੀਆਂ ਘਰ ਤੇ ਖਾ ਲੈਂਦੀਆਂ ਤੇ ਮੰਮੀ ਨੂੰ ਪੁੱਛਦੀਆਂ ਨਹੀਂ, ਤੇ ਫਿਰ ਅਗਲੀ ਨੂੰ ਵੀ ਹੁੰਦਾ ਕਿ ਕੱਲੀਆਂ ਨੇ ਖਾ ਲਿਆ, ਮੈਨੂੰ ਨਹੀਂ ਦਿੱਤਾ।
ਇਹ ਗੱਲਾਂ ਕਰਦੀਆਂ ਸੀ ਦੋਵੇਂ ਜਾਣੀਆਂ ਵੀ ਇਹਦੇ ਪੇਕੇ ਨਹੀਂ ਆਉਂਦੇ, ਨਾ ਕੁਛ ਲਿਆਉਂਦੇ ਆ ਤੇ ਨਾ ਆਉਂਦੇ ਨੇ, ਨਾ ਭੈਣ ਨਾ ਕੋਈ ਭਰਾ ਆਉਂਦਾ ਵਾ, ਇਹਨੂੰ ਕੋਈ ਚੀਜ਼ ਦਈਏ।
ਅੱਛਾ ਅੱਛਾ ਇਹਦਾ ਮਤਲਬ ਇਹ ਥੋੜੀ ਕਿ ਪੇਕੇ ਨਹੀਂ ਆਉਂਦੇ ਤੇ ਅਸੀਂ ਇਹਨੂੰ ਕੋਈ ਖਾਣ ਨੂੰ ਨਹੀਂ ਦੇਣਾ।
ਹਾਂ, ਵੀ ਖਾਂਦੀਆਂ ਫਿਰ ਅੰਦਰ ਵੜ ਵੜ ਕੇ।
ਆਹੋ।
ਮੈਨੂੰ ਨਾ ਦੇਣਗੇ ਕੀ ਹੋ ਜਾਊਗਾ, ਹਨਾ?
ਆਹੋ, ਤੇ ਜੇ ਕਿਤੇ ਮੰਮੀ ਤੂੰ ਇਦਾਂ ਕੀਤਾ ਕਿ ਆਪ ਕੱਲੀ ਖਾਣ ਡੈ ਪਈ ਤੇ ਇਹਨਾਂ ਵਰਗੇ ਮੂੰਹ ਵੱਟਣੇ ਆ ਕਿ ਮੰਮੀ ਨੇ ਕੱਲੀ।
ਆਹੋ। ਤੇ ਫੇਰ ਵੇਖੀ ਤੈਨੂੰ ਮਿੰਟੋ ਮਿੰਟੀ ਫੋਨ ਜਾਣਾ ਵਾ ਵੀ ਏਦਾਂ ਕਰਨ ਡਈ ਮੰਮੀ।
ਆਹੋ। ਇਦਾਂ ਕਰਨੀ, ਉਹ ਤਾਂ ਅੱਗੇ ਮੌਕਾ ਲੱਭਣ ਡੀਆਂ ਕਿ ਕੋਈ।
ਚੱਲ ਮੇਰਾ ਪੁੱਤ ਨਾ ਕੁੜੀ ਨੂੰ ਸਵਾਲ, ਹਨੇਰਾ ਬੜਾ ਹੋ ਗਿਆ ਈ।
ਆਹੋ ਚੱਲ ਕੋਈ ਨੀ, ਨਾਲੇ ਪਤਾ ਲੱਗ ਜੂਗਾ ਕਿ ਕਿੰਨਾ ਕੁ ਸਾਂਭਦੀਆਂ ਵਾ ਇਹ।
ਸਵਾਲ ਨੀ ਚੰਗਾ। ਆਹੋ। ਆਹੋ, ਨਹੀਂ ਪਤਾ ਲੱਗੂਗਾ, ਰਹਿ ਹੁਣ ਤੂੰ ਦੱਸ ਦਿਨ।
ਆਹੋ ਆਹੋ, ਨਹੀਂ ਅਸੀਂ ਤਾਂ ਕਹਿੰਦੀ ਬੜਾ ਕਰਨੀਆਂ ਵਾ।
ਕੁੜੀ ਨੂੰ ਸਵਾਲ ਚੰਗਾ, ਮੈਂ ਵੀ ਸੌਂਦੀ।
ਆਹੋ ਚਲੋ ਠੀਕ ਆ ਫਿਰ ਸੌਂ।
ਚੰਗਾ।